ਪੱਤੇ ਪੱਤੇ ਵਿੱਚ ਤੇਰੇ ਨੂਰ ਦੇ ਨਜ਼ਾਰੇ ਨੇ, ਇਹੋ ਗੱਲ ਕਹਿੰਦੇ ਸਾਰੇ ਅੰਬਰਾਂ ਦੇ ਤਾਰੇ ਨੇ। ਜੀ ਹਾਂ, ਪੱਤੇ ਪੱਤੇ ਵਿੱਚ ਤੇਰੇ ਨੂਰ ਦੇ ਨਜ਼ਾਰੇ ਨੇ, ਇਹੋ ਗੱਲ ਕਹਿੰਦੇ ਸਾਰੇ ਅੰਬਰਾਂ ਦੇ ਤਾਰੇ ਨੇ। ਕੀਤੀ ਠੰਡੀ ਠੰਡੀ ਰਹਿਮਤਾਂ ਦੀ ਛਾਂ ਦਾਤਿਆ ਜੀ ਤੇਰਾ, ਕੱਲੇ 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 ਮੁਖ ਉੱਤੇ ਨਾਮ ਦਾਤਿਆ ਜੀ ਤੇਰਾ, ਕੱਲੇ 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 ਮੁਖ ਉੱਤੇ ਨਾਮ ਦਾਤਿਆ ਜੀ ਤੇਰਾ, ਕੱਲੇ ਕੱਲੇ। ਧੰਨ ਸਤਿਗੁਰੂ ਰਵਿਦਾਸ ਪਿਤਾ ਜੀ, ਧੰਨ ਸਤਿਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ ਪਿਤਾ ਜੀ, ਧੰਨ ਸਤਿਗੁਰੂ ਰਵਿਦਾਸ। ਸੂਰਜ ਤੇ ਚੰਨ ਪਾਣੀ ਆ ਕੇ ਤੇਰਾ ਭਰਦੇ, ਰਾਜੇ ਮਹਾਰਾਜੇ ਵੀ ਸਲਾਮਾਂ ਤੈਨੂੰ ਕਰਦੇ। ਸੂਰਜ ਤੇ ਚੰਨ ਪਾਣੀ ਆ ਕੇ ਤੇਰਾ ਭਰਦੇ, ਰਾਜੇ ਮਹਾਰਾਜ ਸਲਾਮਾਂ ਤੈਨੂੰ ਕਰਦੇ। ਗੁਣ ਗਾਉਂਦੇ ਸਭ ਸ਼ਹਿਰ ਤੇ ਗਰਾਂ ਦਾਤਿਆ ਜੀ ਤੇਰਾ, ਕੱਲੇ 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 ਮੁਖ ਉੱਤੇ ਨਾਮ ਦਾਤਿਆ ਜੀ ਤੇਰਾ, ਕੱਲੇ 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 ਮੁਖ ਉੱਤੇ ਨਾਮ ਦਾਤਿਆ ਜੀ ਤੇਰਾ, ਕੱਲੇ ਕੱਲੇ। ਜੱਗ ਸਾਰਾ ਹੋ ਗਿਆ ਦੀਵਾਨਾ ਤੇਰੇ ਨਾਮ ਦਾ, ਤੁਸਾਂ ਉਪਦੇਸ਼ ਦਿੱਤਾ ਸਾਨੂੰ ਸਤਨਾਮ ਦਾ। ਜੱਗ ਸਾਰਾ ਹੋ ਗਿਆ ਦੀਵਾਨਾ ਤੇਰੇ ਨਾਮ ਦਾ, ਤੁਸਾਂ ਉਪਦੇਸ਼ ਦਿੱਤਾ ਸਾਨੂੰ ਸਤਨਾਮ ਦਾ। ਫੜੀ ਦੁਖੀਆਂ ਦੀ ਦੁੱਖ ਵੇਲੇ ਬਾਂਹ ਦਾਤਿਆ ਜੀ ਤੇਰਾ, ਕੱਲੇ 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 ਮੁਖ ਉਤੇ ਨਾਮ ਦਾਤਿਆ ਜੀ ਤੇਰਾ ਕੱਲੇ ਕੱਲੇ। ਧੰਨ ਸਤਿਗੁਰੂ ਰਵਿਦਾਸ ਪਿਤਾ ਜੀ, ਧੰਨ ਸਤਿਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ ਪਿਤਾ ਜੀ, ਧੰਨ ਸਤਿਗੁਰੂ ਰਵਿਦਾਸ। ਰੰਧਾਵੇ ਵਾਲੇ ਰਤੂ ਕੋਲੋਂ ਸਿਫਤਾਂ ਨਾ ਹੁੰਦੀਆਂ, ਸੱਚੇ ਸੁੱਚੇ ਪਿਆਰ ਦੀਆਂ ਪੈ ਗਈਆਂ ਕੁੰਡੀਆਂ। ਰੰਧਾਵੇ ਵਾਲੇ ਰਤੂ ਕੋਲੋਂ ਸਿਫਤਾਂ ਨਾ ਹੁੰਦੀਆਂ, ਸੱਚੇ ਸੁੱਚੇ ਪਿਆਰ ਦੀਆਂ ਪੈ ਗਈਆਂ ਖੁੰਡੀਆਂ। ਤੁਸਾਂ ਕਰਕੇ ਹੀ ਗਿਣੀ ਦਾ ਏ ਨਾਮ ਦਾਤਿਆ ਜੀ ਤੇਰਾ ਕੱਲੇ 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 ਮੁਖ ਉਤੇ ਨਾਮ ਦਾਤਿਆ ਜੀ ਤੇਰਾ ਕੱਲੇ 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 ਮੁਖ ਉੱਤੇ ਨਾਮ ਦਾਤਿਆ ਜੀ ਤੇਰਾ ਕੱਲੇ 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 ਮੁਖ ਉੱਤੇ ਨਾਮ ਦਾਤਿਆ ਜੀ ਤੇਰਾ ਕੱਲੇ ਕੱਲੇ।
ਮੈਂ ਧੰਨ ਧੰਨ ਬਾਬਾ ਭਾਗਾ ਜੀ ਮੱਲ ਸਾਹਿਬ ਜਠੇਰੇ ਮੱਲ ਗੋਤ ਪਿੰਡ ਰਹਿਪਾ ਵਿਖੇ ਜੋ ਕਿ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 16, 17, 18 ਜੂਨ ਨੂੰ ਮਨਾਇਆ ਜਾ ਰਿਹਾ ਹੈ। ਮੈਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਬੇਨਤੀ ਕਰਦਾ ਹਾਂ। ਇਹ ਮੇਲਾ ਬਹੁਤ ਸਾਰੇ ਪੁਰਾਤਨ ਸਮੇਂ ਤੋਂ ਬਾਬਾ ਜੀ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚੋਂ ਅਤੇ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਤੋਂ ਸੰਗਤਾਂ ਬਾਬਾ ਜੀ ਦੇ ਦਰਬਾਰ ਵਿੱਚ ਨਤਮਸਤਕ ਹੋ ਕੇ ਆਪੋ ਆਪਣਾ ਜੀਵਨ ਸਫਲਾ ਕਰਦੀਆਂ ਹਨ। ਇਸ ਵਾਰ ਇਸ ਮੇਲੇ ਦੇ ਵਿੱਚ ਜੋ ਕਿ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ 11 ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੱਖੇ ਜਾਣਗੇ। ਉਸ ਉਪਰੰਤ ਭੋਗ ਪਏਗਾ ਅਤੇ ਸੰਗਤਾਂ ਨੂੰ Kirtan ਦੇ ਨਾਲ ਨਦਰੀ ਨਦਰ ਨਿਹਾਲ ਕੀਤਾ ਜਾਏਗਾ। ਉਸ ਤੋਂ ਉਪਰੰਤ ਬਾਹਰ ਪੰਡਾਲ ਦੇ ਵਿੱਚ ਸਟੇਜ ਸਜੇਗੀ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਕਮਲ ਖਾਨ ਜੀ, ਪੁਨੀਤ ਖਾਨ ਜੀ ਅਤੇ ਵਾਇਸ ਆਫ ਪੰਜਾਬ ਦੇ ਵਿਜੇਤਾ ਆਨੰਦ ਜੀ ਅੰਮ੍ਰਿਤਸਰ ਵਾਲੇ ਸੰਗਤਾਂ ਨੂੰ ਸਟੇਜ ਦੇ ਉੱਤੇ ਆਪਣਾ ਪ੍ਰੋਗਰਾਮ ਦੇਣਗੇ। ਇਹ ਪ੍ਰੋਗਰਾਮ ਮੈਨੂੰ ਸੰਗਤਾਂ ਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਦਾ ਲਾਈਵ ਟੈਲੀਕਾਸਟ ਪੰਜਾਬ ਦੇ ਇੰਟਰਨੈਟ ਚੈਨਲ WWP24TV ਇਨ ਤੇ ਲੌਗ ਔਨ ਕਰਕੇ ਸੰਗਤਾਂ ਇਸ ਪ੍ਰੋਗਰਾਮ ਨੂੰ ਲਾਈਵ ਦੇਖ ਸਕਦੀਆਂ ਹਨ ਅਤੇ ਇਸ ਦੇ ਨਾਲ ਨਾਲ ਫੇਸਬੁੱਕ, YouTube ਦੇ ਉੱਤੇ ਵੀ ਇਹ ਪ੍ਰੋਗਰਾਮ ਜੋ ਹੈ ਇਹ ਲਾਈਵ ਟੈਲੀਕਾਸਟ ਹੋਏਗਾ ਅਤੇ ਉਸ ਨੂੰ ਸੰਗਤਾਂ ਜਦੋਂ ਵੀ ਮਰਜ਼ੀ ਦੇਖ ਸਕਦੀਆਂ ਹਨ। ਮੈਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਸਾਰੀਆਂ ਸੰਗਤਾਂ 16, 17, 18 ਜੂਨ ਨੂੰ ਬਾਬਾ ਜੀ ਦੇ ਦਰਬਾਰ ਦੇ ਵਿਖੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨ ਅਤੇ ਆਪਣਾ ਜੀਵਨ ਖੁਸ਼ਹਾਲ ਬਤੀਤ ਕਰਨ ਦੀ ਬਾਬਾ ਜੀ ਤੋਂ ਸ਼ੁਭ ਆਸ਼ੀਰਵਾਦ ਲੈਣ। ਇਸ ਪਵਿੱਤਰ ਸਥਾਨ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਸ਼ਰਧਾਲੂ ਆ ਕੇ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਆਪਣਾ ਜੀਵਨ ਸਫਲਾ ਬਣਾਉਂਦੇ ਹਨ। ਮੈਂ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਵੀ ਸੇਵਾਦਾਰਾਂ ਨੇ ਬਾਬੇ ਦੇ ਦਰਬਾਰ 'ਚ ਸੇਵਾ ਕਰਨੀ ਹੈ, ਉਹ ਮੇਲੇ ਤੋਂ ਇੱਕ ਦੋ ਦਿਨ ਪਹਿਲਾਂ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਦੂਸਰੀ ਬੇਨਤੀ ਸੰਗਤਾਂ ਨੂੰ ਇਹ ਹੈ ਜੀ ਕਿ ਬਾਬਾ ਜੀ ਦੇ ਦਰਬਾਰ ਦੇ ਵਿੱਚ ਉਸਾਰੀ ਦਾ ਕੰਮ ਪਿਛਲੇ 4 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ ਜੀ। ਉਹ ਸਭ ਆਪ ਜੀ ਦੇ ਦਾਨ ਸਦਕਾ ਹੀ ਹੈ। ਮੇਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਤਰ੍ਹਾਂ ਅੱਗੇ ਆਪ ਨੇ ਸੰਗਤਾਂ ਵਿੱਚ ਵਿਸ਼ਵਾਸ ਕਰਦੇ ਹੋਏ, ਕਮੇਟੀ ਵਿੱਚ ਵਿਸ਼ਵਾਸ ਕਰਦੇ ਹੋਏ ਇਸ ਨੂੰ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ ਹੈ, ਅੱਗੇ ਤੋਂ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕੀਤੀ ਜਾਵੇ ਅਰੇ ਸਤਿਗੁਰ ਕੋਲ ਆਪਣਾ ਜੀਵਨ ਸਫਲਾ ਕੀਤਾ ਜਾਵੇ ਜੀ। ਜੈਕਾਰਾ ਬਾਬਾ ਭਾਗਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਧੰਨਵਾਦ ਜੀ।
ਪੱਤੇ ਪੱਤੇ ਵਿੱਚ ਤੇਰੇ ਨੂਰ ਦੇ ਨਜ਼ਾਰੇ ਨੇ, ਇਹੋ ਗੱਲ ਕਹਿੰਦੇ ਸਾਰੇ ਅੰਬਰਾਂ ਦੇ ਤਾਰੇ ਨੇ। ਜੀ ਹਾਂ, ਪੱਤੇ ਪੱਤੇ ਵਿੱਚ ਤੇਰੇ ਨੂਰ ਦੇ ਨਜ਼ਾਰੇ ਨੇ, ਇਹੋ ਗੱਲ ਕਹਿੰਦੇ ਸਾਰੇ ਅੰਬਰਾਂ ਦੇ ਤਾਰੇ ਨੇ। ਕੀਤੀ ਠੰਡੀ ਠੰਡੀ ਰਹਿਮਤਾਂ ਦੀ ਛਾਂ ਦਾ ਤੇ ਅੱਜ ਤੇਰਾ, ਕੱਲੇ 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 ਮੁਖ ਉੱਤੇ ਨਾਮ ਦਾ ਤੇ ਅੱਜ ਤੇਰਾ, ਕੱਲੇ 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 ਮੁਖ ਉੱਤੇ ਨਾਮ ਦਾ ਤੇ ਅੱਜ ਤੇਰਾ, ਕੱਲੇ ਕੱਲੇ। ਧੰਨ ਸਤਿਗੁਰੂ ਰਵਿਦਾਸ ਪਿਤਾ ਜੀ, ਧੰਨ ਸਤਿਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ ਪਿਤਾ ਜੀ, ਧੰਨ ਸਤ।